ਬਹੁਤ ਹੀ ਸਤਿਕਾਰਯੋਗ ਪੰਜਾਬੀ ਦੋਸਤੋ, 1 ਨਵੰਬਰ, 2 ਨਵੰਬਰ ਤੇ 3 ਨਵੰਬਰ, ਇਹ 3 ਦਿਨ ਪੰਜਾਬ ਦੇ ਲਈ ਬੜਾ ਦੁਖੀ ਕਰਨ ਵਾਲੇ, ਪੰਜਾਬ ਦੀ ਆਤਮਾ ਨੂੰ ਝੰਜੋੜਨ ਵਾਲੇ ਦਿਨ ਜਿਹੜਾ ਪੰਜਾਬੀਆਂ ਦੇ ਲਈ, ਖਾਸ ਕਰਕੇ ਸਿੱਖਾਂ ਦੇ ਲਈ ਇਹ ਮੰਨੇ ਜਾਂਦੇ ਆ। 3 ਦਿਨ ਦਿੱਲੀ ਦੇ ਵਿੱਚ 1984 ਦੇ ਵਿੱਚ ਲਗਭਗ 5 ਤੋਂ 6 ਹਜ਼ਾਰ ਜਿਹੜਾ ਸਿੱਖਾਂ ਨੂੰ ਗਲਾਂ ਦੇ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਜਿਉਂਦਿਆਂ ਨੂੰ ਸਾੜ-ਸਾੜ ਕੇ ਜਿਹੜਾ ਉਹ ਮਾਰਿਆ ਗਿਆ ਸੀ। ਇਹ ਕਤਲੇਆਮ ਕਿਸੇ ਤੋਂ ਲੁਕਿਆ ਛਿਪਿਆ ਨਹੀਂ, ਪਰ ਅੱਜ 41 ਸਾਲ ਬੀਤ ਚੁੱਕੇ ਆ। 41 ਸਾਲ ਬੀਤਣ ਦੇ ਬਾਵਜੂਦ ਅੱਜ ਤੱਕ ਉਹ ਜਿਹੜੇ ਪੀੜਤ ਨੇ ਉਸ ਕਤਲੇਆਮ ਦੇ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਸੈਂਕੜੇ FIR ਹੋਈਆਂ, ਪਰ ਬਹੁਤ ਹੀ ਵੱਡੀ ਗਿਣਤੀ 250-300 FIR ਤਾਂ ਇਹ ਕਹਿ ਕੇ ਰੱਦ ਕਰ ਦਿੱਤੀ ਗਈ ਕਿ ਕੋਈ ਸਬੂਤ ਨਹੀਂ ਹੈ ਢੁਕਵੇਂ। ਉਹ ਤੋਂ ਬਾਅਦ ਜਿਹੜੇ ਕੇਸ ਚੱਲੇ ਵੀ ਸੁਪਰੀਮ ਕੋਰਟ ਜਾਂ ਹੋਰ ਅਦਾਲਤਾਂ ਦੇ ਵਿੱਚ ਜਾਂ ਕੋਈ ਸਪੈਸ਼ਲ ਕੋਰਟ ਬਣਾ ਕੇ, ਉਹਨਾਂ ਦੇ ਵਿੱਚ ਵੀ ਵੱਡਾ ਹਿੱਸਾ ਦੋਸ਼ੀਆਂ ਨੂੰ ਬਰੀ ਕਰਤਾ ਸਬੂਤਾਂ ਦੀ ਘਾਟ ਦੇ ਕਾਰਨ। ਜਿਹੜੇ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਵਰਗੇ ਬੰਦੇ ਸਿੱਧੇ ਇਨਵੋਲਵ ਨੇ, ਜਿਨ੍ਹਾਂ ਦੀਆਂ ਵੀਡੀਓਜ਼, ਆਡੀਓਜ਼ ਪਈਆਂ ਨੇ, ਉਹਨਾਂ ਨੂੰ ਵੀ ਜਿਹੜਾ ਲੰਮੇ ਟਾਈਮ ਦੇ ਉੱਤੋਂ ਬਚਾਇਆ ਜਾ ਰਿਹਾ। ਇਹਦੇ ਵਿੱਚ ਸਾਡੀ ਸੁਪਰੀਮ ਕੋਰਟ, ਸਾਡੀ ਪੁਲਿਸ, ਸਾਡੀ ਸਰਕਾਰ ਸਾਰੀ ਮਿਲੀ ਹੋਈ ਆ, ਜਿਹੜੀ ਉਸ ਕਤਲੇਆਮ ਦੇ ਹਰ ਸਾਲ ਜਿਹੜੇ ਜ਼ਖਮ ਲੋਕਾਂ ਦੇ ਅੱਲੇ ਹੁੰਦੇ ਨੇ, ਪਰ ਉਹਨਾਂ ਦੇ ਉੱਤੇ ਲੂਣ ਛਿੜਕਿਆ ਜਾ ਰਿਹਾ। ਕਿਸੇ ਸਰਕਾਰ ਨੇ ਮੱਲਮ ਲਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਬੀਜੇਪੀ ਦੀ ਸਰਕਾਰ ਇਸ ਮਾਮਲੇ ਤੋਂ ਸਿਰਫ ਸਿਆਸੀ ਲਾਹਾ ਲੈਂਦੀ ਆ ਕਿ ਉਹ ਕਹਿੰਦੀ ਹੈ ਕਿ ਦੇਖੋ, ਕਾਂਗਰਸ ਨੇ ਸਿੱਖਾਂ ਦਾ ਕਤਲ ਕੀਤਾ। ਪਰ 41 ਸਾਲ ਬੀਤ ਚੁੱਕੇ ਆ, ਕਿੰਨੀ ਵਾਰ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਬਣ ਚੁੱਕੀ ਆ, ਕਿ ਉਹਨਾਂ ਨੇ ਉਹ ਦੋਸ਼ੀਆਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ? ਕਿਸੇ ਨੂੰ ਨਹੀਂ ਸੁੱਟਿਆ। ਕਿਉਂ? ਕਿਉਂਕਿ ਇਸ ਹਮਾਮ ਦੇ ਵਿੱਚ ਸਾਰੇ ਹੀ ਨੰਗੇ ਆ। ਬੀਜੇਪੀ ਨੇ 2002 ਦੇ ਵਿੱਚ 2000 ਮੁਸਲਮਾਨਾਂ ਨੂੰ ਗੁਜਰਾਤ ਦੇ ਵਿੱਚ ਕੋਹ ਕੋਹ ਕੇ ਮਾਰਿਆ। ਕਾਂਗਰਸ ਨੇ ਸਿੱਖਾਂ ਨੂੰ ਮਾਰਿਆ, ਇਹਨਾਂ ਨੇ ਮੁਸਲਮਾਨਾਂ ਨੂੰ ਮਾਰਿਆ। ਇਸ ਕਰਕੇ ਦੋਨਾਂ ਦੇ ਹੱਥ ਘੱਟ ਗਿਣਤੀਆਂ ਦੇ ਕਤਲੇਆਮ ਨਾਲ ਰੰਗੇ ਹੋਏ ਆ। ਇਸ ਕਰਕੇ ਇਹ ਕੋਈ ਇਨਸਾਫ ਦੀ ਗੱਲ ਕਰਨ, ਇਹਨਾਂ ਦੇ ਮੂੰਹ ਦੇ ਵਿੱਚੋਂ ਸ਼ੋਭਾ ਨਹੀਂ ਦਿੰਦਾ। ਇਹਨਾਂ ਨੇ ਸਿਰਫ ਉਹ ਲਾਸ਼ਾਂ ਦੇ ਉੱਤੇ ਸਿਆਸਤ ਕਰਨੀ ਆ। ਇਸ ਕਰਕੇ ਬਹੁਤੇ ਲੋਕ 1984 ਸਿੱਖ ਕਤਲੇਆਮ ਨੂੰ ਦੰਗੇ ਕਹਿ ਕੇ ਸੰਬੋਧਿਤ ਕਰਦੇ ਆ। ਦੰਗੇ ਉਹ ਹੁੰਦੇ ਆ ਜਿਹੜੇ ਦੋ ਕਮਿਊਨਿਟੀਆਂ ਦੇ ਵਿੱਚ ਆਪਸ ਦੀ ਲੜਾਈ ਜਾਂ ਕਲੈਸ਼ ਹੋਵੇ। ਇਹ ਕੋਈ ਸਿੱਖਾਂ ਵੱਲੋਂ ਹਮਲਾ ਨਹੀਂ ਸੀ, ਇਹ ਸਿੱਖਾਂ ਦੇ ਉੱਤੇ ਕੀਤਾ ਗਿਆ ਹਮਲਾ ਸੀ, ਜਿਹਦੇ ਵਿੱਚ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਹੋਇਆ, ਸਾਡੀਆਂ ਭੈਣਾਂ ਦੇ ਬਲਾਤਕਾਰ ਹੋਏ, ਜਿਉਂਦੇ ਲੋਕਾਂ ਦੇ ਗਲਾਂ 'ਚ ਟਾਇਰ ਪਾ ਕੇ ਅੱਗ ਲਾ ਕੇ ਉਹਨਾਂ ਨੂੰ ਸਾੜਿਆ ਗਿਆ। ਇਹ ਪੂਰੀ ਯੋਜਨਾਬੱਧ ਤਰੀਕੇ ਦੇ ਨਾਲ ਕੀਤਾ ਗਿਆ ਕਤਲੇਆਮ ਸੀ। ਕੁਝ ਲੋਕ ਇਹ ਵੀ ਕਹਿੰਦੇ ਆ ਕਿ ਹਿੰਦੂਆਂ ਨੇ ਸਿੱਖਾਂ ਨੂੰ ਮਾਰਿਆ।
ਇਹ ਜਿਹੜਾ ਬਿਰਤਾਂਤ ਆ, ਇਹ ਵੀ ਗਲਤ ਹੈ। ਬਹੁਤ ਸਾਰੇ ਹਿੰਦੂਆਂ ਨੇ ਸਾਡੇ ਸਿੱਖ ਭਰਾਵਾਂ ਨੂੰ ਉੱਥੇ ਬਚਾਇਆ, ਸਾਡੀਆਂ ਕੁੜੀਆਂ ਨੂੰ ਬਚਾਇਆ। ਇਹ ਉੱਥੋਂ ਦੀ ਕਾਂਗਰਸ ਪਾਰਟੀ ਦੇ ਲੀਡਰਾਂ ਨੇ ਬਕਾਇਦਾ ਗੁੰਡੇ ਲਿਆ ਕੇ ਬਾਹਰੋਂ ਗੁੰਡਿਆਂ ਰਾਹੀਂ ਇਹ ਸਾਰਾ ਕਤਲੇਆਮ ਕਰਾਇਆ, ਪ੍ਰੀ ਪਲਾਨਡ। 3 ਦਿਨ ਚੱਲਿਆ, 3 ਦਿਨਾਂ ਬਾਅਦ ਇੱਕਦਮ ਜਿਹੜਾ ਸਟਾਪ ਹੋ ਗਿਆ, ਕਿਉਂਕਿ ਪੂਰਾ ਪਲਾਨਿੰਗ ਦੇ ਨਾਲ ਕੀਤਾ ਗਿਆ ਸੀ। ਪਰ ਕੀ 1984 ਤੋਂ ਬਾਅਦ ਘੱਟ ਗਿਣਤੀਆਂ ਉੱਤੇ ਹਮਲੇ ਬੰਦ ਹੋ ਗਏ ਆ? ਬਿਲਕੁਲ ਨਹੀਂ। 2002 ਦੇ ਵਿੱਚ ਮੁਸਲਮਾਨਾਂ ਦਾ ਕਤਲੇਆਮ ਹੋਇਆ, ਉਹ ਤੋਂ ਬਾਅਦ ਯੂਪੀ ਦੇ ਵਿੱਚ ਮੁਜ਼ੱਫਰਨਗਰ ਦੇ ਵਿੱਚ ਦੰਗੇ ਕਰਾਏ ਗਏ। ਉਸ ਤੋਂ ਬਾਅਦ 2020 ਦੇ ਵਿੱਚ ਦਿੱਲੀ ਦੇ ਵਿੱਚ ਦੰਗੇ ਕਰਾਏ ਗਏ, ਜਿਹਦੇ ਵਿੱਚ ਉਮਰ ਖਾਲਿਦ ਹੁਣੀ, ਸ਼ਰਜੀਲ ਇਮਾਮ ਹੁਣੀ 5 ਸਾਲਾਂ ਤੋਂ ਅੱਜ ਵੀ ਝੂਠੇ ਕੇਸਾਂ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਨੇ। ਕੋਈ ਦੋਸ਼ ਸਾਬਤ ਨਹੀਂ ਹੋਏ, ਪਰ ਉਹਨਾਂ ਨੂੰ ਕੋਈ ਜ਼ਮਾਨਤ ਨਹੀਂ ਦਿੱਤੀ ਜਾ ਰਹੀ। ਇੱਕ ਪਾਸੇ ਢੰਡੋਰਾ ਪਿੱਟਿਆ ਜਾਂਦਾ ਕਿ ਭਾਰਤ ਦੇਸ਼ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਆ, ਦੇਖੋ ਇੱਥੇ ਕਿੰਨੇ ਵਧੀਆ ਸਾਡਾ ਸੰਵਿਧਾਨ ਆ, ਪਰ ਉਸੇ ਸੰਵਿਧਾਨ ਦੀਆਂ ਧੱਜੀਆਂ ਸੁਪਰੀਮ ਕੋਰਟ ਦੇ ਵਿੱਚ, ਸਾਡੀਆਂ ਪਾਰਲੀਮੈਂਟਾਂ, ਸਾਡੀਆਂ ਵਿਧਾਨ ਸਭਾਵਾਂ ਦੇ ਵਿੱਚ ਉਡਾਈਆਂ ਜਾਂਦੀਆਂ ਨੇ। ਜਦੋਂ ਜਿਹੜੇ ਬੰਦੀ ਸਿੰਘ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਆਪਣੀਆਂ ਸਜ਼ਾ ਤੋਂ ਦੁੱਗਣਾ ਹਿੱਸਾ ਵੀ ਕੱਟ ਚੁੱਕੇ ਆ, ਉਹਨਾਂ ਨੂੰ ਅੱਜ ਜੇਲ੍ਹਾਂ ਦੇ ਵਿੱਚੋਂ ਰਿਹਾ ਨਹੀਂ ਕੀਤਾ ਜਾ ਰਿਹਾ। ਕੀ ਉਹ ਮਨੁੱਖੀ ਅਧਿਕਾਰਾਂ ਦੇ ਦਾਇਰੇ ਦੇ ਵਿੱਚ ਨਹੀਂ ਆਉਂਦੇ? ਕੀ ਉਹਨਾਂ ਦਾ ਕੋਈ ਮਨੁੱਖੀ ਹੱਕ ਨਹੀਂ ਹੈ? ਇਸ ਕਰਕੇ ਅਸੀਂ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਸਮੂਹ ਵਿਦਿਆਰਥੀਆਂ ਨੂੰ ਤੇ ਨੌਜਵਾਨਾਂ ਨੂੰ ਤੇ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਕਿ ਕੱਲ੍ਹ ਨੂੰ ਜਿਹੜੇ ਪ੍ਰਦਰਸ਼ਨ ਹੋਣੇ ਆ ਪੰਜਾਬ ਦੇ ਵਿੱਚ 1984 ਸਿੱਖ ਕਤਲੇਆਮ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਲਈ ਤੇ ਪੀੜਤਾਂ ਨੂੰ ਯੋਗ ਇਨਸਾਫ ਤੇ ਮੁਆਵਜ਼ਾ ਦਿਵਾਉਣ ਲਈ ਤੇ ਜਿਹੜੇ ਘੱਟ ਗਿਣਤੀਆਂ ਉੱਤੇ ਅੱਜ ਵੀ ਹਮਲੇ ਹੋ ਰਹੇ ਨੇ ਉਹਨਾਂ ਨੂੰ ਰੋਕਣ ਦੇ ਲਈ ਤੇ ਜਿਹੜੇ ਸਿੱਖ ਕੈਦੀ ਤੇ ਹੋਰ ਬੁੱਧੀਜੀਵੀ ਜੇਲ੍ਹਾਂ ਦੇ ਵਿੱਚ ਬੰਦ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਇਹਨਾਂ ਮੰਗਾਂ ਦੇ ਉੱਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਉਹਦਾ ਹਿੱਸਾ ਬਣੋ, ਕਿਉਂਕਿ ਅੱਜ ਇੱਕ ਪਾਸੇ ਲੜਨ ਵਾਲੇ ਲੋਕਾਂ ਨੂੰ ਜੇਲ੍ਹਾਂ ਸੁੱਟਿਆ ਜਾ ਰਿਹਾ ਤੇ ਦੂਜੇ ਪਾਸੇ ਜਿਹੜੇ ਸਰਸੇ ਵਾਲੇ ਸਾਧ ਵਰਗੇ ਬਲਾਤਕਾਰੀ ਬੰਦੇ ਆ ਉਹਨਾਂ ਨੂੰ ਜ਼ਮਾਨਤਾਂ ਦਿੱਤੀਆਂ ਜਾ ਰਹੀਆਂ ਨੇ। ਬਿਲਕਿਸ ਬਾਨੋ ਜਿਹਦਾ ਸਮੂਹਿਕ ਬਲਾਤਕਾਰ ਕੀਤਾ ਗਿਆ ਤੇ ਬੀਜੇਪੀ ਦੀ ਸਰਕਾਰ 15 ਅਗਸਤ ਵਾਲੇ ਦਿਨ ਉਹਨਾਂ ਨੂੰ ਇਹ ਕਹਿ ਕੇ ਜੇਲ੍ਹ ਚੋਂ ਰਿਹਾ ਕਰ ਦਿੰਦੀ ਆ ਕਿ ਇਹਨਾਂ ਦਾ ਆਚਰਣ ਬਹੁਤ ਵਧੀਆ। ਜੇ ਅਸੀਂ ਉਹ ਇਸ ਮਾਮਲੇ ਉੱਤੇ ਨਹੀਂ ਡਟ ਕੇ ਬੋਲਾਂਗੇ ਤਾਂ ਇਹ ਦਿਨ ਦਿੱਖ ਦੂਰ ਨਹੀਂ ਜਦੋਂ ਸਾਨੂੰ ਆਮ ਲੋਕਾਂ ਨੂੰ, ਲੜਨ ਵਾਲਿਆਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਣਾ, ਕਿਉਂਕਿ ਮੋਦੀ ਸਰਕਾਰ ਉਹ ਫਾਸ਼ੀਵਾਦੀ ਹਿਟਲਰ ਦੇ ਰਾਹ ਦੇ ਉੱਤੇ ਚੱਲੀ ਹੋਈ ਆ, ਜਿਹੜੀ ਹਰ ਆਵਾਜ਼ ਨੂੰ ਕੁਚਲ ਦੇਣਾ ਚਾਹੁੰਦੀ ਆ। ਇਹਦਾ ਇੱਕੋ ਹੱਲ ਆ, ਇਹਦੇ ਖਿਲਾਫ ਜ਼ੋਰਦਾਰ ਤਰੀਕੇ ਦੇ ਨਾਲ ਵਿਰੋਧ ਕਰਨਾ ਤੇ ਸਮੂਹ ਲੋਕਾਂ ਨੂੰ ਇਕੱਠੇ ਹੋ ਕੇ ਇਹਦੀ ਆਵਾਜ਼ ਉਠਾਉਣੀ ਚਾਹੀਦੀ ਆ। ਅਸੀਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਕਿ ਕੱਲ੍ਹ ਦੇ ਪ੍ਰਦਰਸ਼ਨਾਂ ਨੂੰ ਸਫਲ ਕੀਤਾ ਜਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ।